ਦੇਖੋ ਵੀਰ ਜੀ RAJOANA ਜੀ ਜਿਹੜੇ ਕਿ 28 ਸਾਲਾਂ ਤੋਂ ਜੇਲ੍ਹ 'ਚ ਬੰਦ ਨੇ, 17 ਸਾਲ ਫਾਂਸੀ ਚੱਕੀ 'ਚ ਹੋ ਗਏ, 12 ਸਾਲ ਬਾਅਦ ਵੀ ਅਪੀਲ ਦਾ ਫੈਸਲਾ ਨਹੀਂ। 28 ਸਾਲ ਜੇਲ੍ਹ 'ਚ ਬੰਦ ਹੋਣ ਤੋਂ ਬਾਅਦ ਵੀ ਜਦ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਫੈਸਲਾ ਹੋਣਾ ਕਿ ਨਹੀਂ ਹੋਣਾ, ਜਿਹੜੀ ਅਪੀਲ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਆਦੇਸ਼ ਤੇ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਪਾਈ ਗਈ ਆ। ਤਕਰੀਬਨ 1 ਮਹੀਨਾ ਪਹਿਲਾਂ ਉਹਨਾਂ ਨੇ ਸਿੰਘ ਸਾਹਿਬ ਜੀ ਨੂੰ ਚਿੱਠੀ ਲਿਖੀ ਸੀ ਤੇ 1 ਮਹੀਨੇ 'ਚ ਤਕਰੀਬਨ 3 ਚਿੱਠੀਆਂ ਉਹਨਾਂ ਨੇ ਸਿੰਘ ਸਾਹਿਬ ਜੀ ਨੂੰ ਲਿਖੀਆਂ ਨੇ। ਅੱਜ ਵੀ ਜਿਹੜੀ ਚਿੱਠੀ ਆ ਉਹਨਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਜਥੇਦਾਰ ਜੀ ਨੂੰ ਲਿਖੀ ਆ। ਇਹਦੇ 'ਚ ਉਹਨਾਂ ਨੇ ਸਾਰਾ ਮਤਲਬ ਕਿ ਬਿਆਨ ਕੀਤਾ ਗਾ ਆਪਣਾ ਦਰਦ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਵੱਖ-ਵੱਖ ਸਮੇਂ ਤੇ ਭੁੱਖ ਹੜਤਾਲਾਂ ਕੀਤੀਆਂ ਤੇ ਅੱਜ ਮਤਲਬ 12 ਸਾਲ ਜਿਸ ਅਪੀਲ ਤੇ ਸਾਡੇ ਜਿਹੜੇ ਆਗੂ ਨੇ, ਸੰਸਥਾਵਾਂ ਦੇ ਆਗੂ, ਫੈਸਲਾ ਨਹੀਂ ਕਰਵਾ ਸਕੇ, ਤਾਂ ਹੋਰ ਉਹਨਾਂ ਦੇ ਕੋਲੇ ਕਿਹੜਾ ਰਸਤਾ ਬਚਦਾ ਹੈ? ਕਿਉਂਕਿ ਇੱਕ ਮੈਂ ਤੁਹਾਨੂੰ ਇਹ ਚੀਜ਼ ਦੱਸਾਂ, ਜਦ ਤੁਸੀਂ ਇਸ ਚਿੱਠੀ ਨੂੰ ਪੜ੍ਹੋਗੇ ਤੁਹਾਨੂੰ ਮਹਿਸੂਸ ਹੋਏਗਾ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਨੂੰ ਸਮਰਪਿਤ ਵੀਰ ਜੀ RAJOANA ਜੀ ਆਪਣੀਆਂ ਸੰਸਥਾਵਾਂ ਨੂੰ ਜਿਹੜੇ ਇੰਨਾ ਸਮਰਪਿਤ ਨੇ, ਪਰ ਅੱਜ ਐਉਂ ਲੱਗਦਾ ਕਿ ਇਸ ਚਿੱਠੀ ਨੂੰ ਪੜ੍ਹਨ ਤੋਂ ਬਾਅਦ ਕਿ ਜਿਵੇਂ ਵੀਰ ਜੀ RAJOANA ਜੀ ਨੂੰ ਆਪਣੀਆਂ ਸੰਸਥਾਵਾਂ ਦੇ ਆਗੂਆਂ ਤੇ ਅੱਜ ਭਰੋਸਾ ਨਹੀਂ ਰਿਹਾ।
ਕੀ ਕਹਿਣਾ ਚਾਹੁੰਦੇ ਨੇ ਚਿੱਠੀ ਰਾਹੀਂ ਉਹ ਕੀ ਉਹਨਾਂ ਨੇ ਜਥੇਦਾਰ ਸਾਹਿਬ ਨੇ ਮੰਗ ਕੀਤੀ?
ਜਥੇਦਾਰ ਸਾਹਿਬ ਜੀ ਤੋਂ ਵੀਰ ਜੀ RAJOANA ਜੀ ਨੇ ਇਹੀ ਮੰਗ ਕੀਤੀ ਹੈ ਕਿ ਸਿੰਘ ਸਾਹਿਬ ਜੀ ਸਾਡੀਆਂ ਸੰਸਥਾਵਾਂ ਦੇ ਆਗੂ ਫੈਸਲਾ ਨਹੀਂ ਕਰਵਾ ਸਕੇ। ਇੱਕ ਚੀਜ਼ ਉਹਨਾਂ ਨੇ ਸ਼ਿਕਵਾ ਥੋੜਾ ਜਥੇਦਾਰ ਜੀ ਨਾਲ ਇਹ ਵੀ ਕੀਤਾ ਗਾ ਕਿ ਸਿੰਘ ਸਾਹਿਬ ਜੀ ਤੁਹਾਡੇ ਵੱਲੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਤੋਂ ਆਦੇਸ਼ ਤਾਂ ਜਾਰੀ ਕੀਤੇ ਗਏ ਇਸ ਅਪੀਲ ਪਾਉਣ ਦੇ ਸ਼੍ਰੋਮਣੀ ਕਮੇਟੀ, ਸ਼੍ਰੋਮਣੀ AKALI DAL ਨੂੰ, ਪਰ ਉਹਨਾਂ ਦੇ ਜਵਾਬਦੇਹੀ ਤੈਅ ਨਹੀਂ ਕੀਤੀ ਗਈ। ਉਹਨਾਂ ਨੂੰ ਕਦੇ ਪੁੱਛਿਆ ਨਹੀਂ ਗਿਆ ਕਿ ਤੁਸੀਂ ਕਿਉਂ ਫੈਸਲਾ ਨਹੀਂ ਕਰਵਾਇਆ ਹੈਗਾ। ਫਿਰ ਵੀ ਉਹਨਾਂ ਨੇ ਸਿੰਘ ਸਾਹਿਬ ਜੀ ਨੂੰ ਬੇਨਤੀ ਕੀਤੀ ਹੈ, ਸਿੰਘ ਸਾਹਿਬ ਜੀ ਕਿ ਮੇਰੀ ਜਿਹੜੀ ਇਹ ਅਪੀਲ ਆ ਉਸ ਨੂੰ ਵਾਪਸ ਲਿਆ ਜਾਵੇ ਤੇ ਫਿਰ ਮੈਂ ਇਸ ਭੁੱਖ ਹੜਤਾਲ ਨੂੰ ਵਾਪਸ ਲੈ ਲਵਾਂ।
ਬੀਤੇ ਦਿਨ ਸ਼੍ਰੋਮਣੀ AKAli DAL ਵਫਦ ਵੀ ਗਿਆ SGPC ਪ੍ਰਧਾਨ ਤੇ ਉਹਨਾਂ ਕਹਿੰਦੇ ਮਿਲਣ ਨਹੀਂ ਦਿੱਤਾ ਗਿਆ ਪਰਮਿਸ਼ਨ ਹੋਣ ਦੇ ਬਾਵਜੂਦ ਵੀ, ਤੁਹਾਨੂੰ ਕੀ ਲੱਗਦਾ ਹੈ ਕਿਉਂ ਨਹੀਂ ਅਜਿਹਾ ਹੋਣਾ ਚਾਹੀਦਾ?
ਦੇਖੋ, ਅਸੀਂ ਤਾਂ ਇਹ ਕਹਿੰਦੇ ਹਾਂ ਕਿ ਜਿਹੜੇ ਸ਼੍ਰੋਮਣੀ AKAli DAL ਦਾ ਵਫਦ ਆ ਉਹਨਾਂ ਨੂੰ ਬਹੁਤ ਪਹਿਲਾਂ ਹੀ ਵੀਰ ਜੀ RAJOANA ਜੀ ਨਾਲ ਮੁਲਾਕਾਤ ਕਰਨੀ ਚਾਹੀਦੀ ਸੀਗੀ, ਕਿਉਂਕਿ ਵੀਰ ਜੀ RAJOANA ਜੀ ਸਾਡੇ ਵੱਲੋਂ ਬਹੁਤ ਪਹਿਲਾਂ ਹੀ ਪੋਸਟਾਂ ਪਾਈਆਂ ਗਈਆਂ ਸੀਗੀਆਂ ਕਿ ਉਹ ਇਸ ਮੁੱਦੇ ਤੇ ਸਾਰਿਆਂ ਨੂੰ, ਸੰਸਥਾਵਾਂ ਨੂੰ, ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਨੂੰ, ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨ ਜੀ ਨੂੰ, ਸਾਰੀਆਂ ਸੰਸਥਾਵਾਂ ਨੂੰ ਇਹ ਕਿਹਾ ਗਿਆ ਸੀ ਕਿ ਵੀਰ ਜੀ RAJOANA ਜੀ ਨਾਲ ਇੰਨੀ ਵੱਡੀ ਬੇਇਨਸਾਫੀ ਹੋ ਰਹੀ ਹੈ ਤਾਂ ਉਸ ਬੇਇਨਸਾਫੀ ਦੇ ਖਿਲਾਫ ਤੁਸੀਂ, ਜੇ ਤੁਸੀਂ ਸਮਝਦੇ ਹੋ ਕਿ ਬੇਇਨਸਾਫੀ ਹੈ ਤਾਂ ਇਸ ਦੇ ਵਿਰੁੱਧ ਬੋਲੋ, ਪਰ ਕੋਈ ਵੀ ਬੋਲਣ ਲਈ ਤਿਆਰ ਨਹੀਂ ਸੀਗਾ, ਜਿਸ ਦਾ ਜ਼ਿਕਰ ਵੀਰ ਜੀ RAJOANA ਜੀ ਨੇ ਇਸ ਚਿੱਠੀ 'ਚ ਵੀ ਕੀਤਾ ਗਾ। ਤੇ ਅੱਜ ਜਦ ਵੀਰ ਜੀ RAJOANA ਜੀ ਨੇ ਭੁੱਖ ਹੜਤਾਲ ਰੱਖੀ ਹੈ ਤਾਂ ਵੀਰ ਜੀ RAJOANA ਜੀ ਨੂੰ ਐਂ ਲੱਗਦਾ ਕਿ ਜਿਹੜੀਆਂ ਵੀ ਕਾਰਵਾਈਆਂ ਹੋ ਰਹੀਆਂ ਨੇ ਉਹ ਰਾਜਨੀਤੀ ਦੀਆਂ ਘੁੰਮਣ ਘੇਰੀਆਂ ਹੀ ਨੇ, ਤੇ ਇਸ ਲਈ ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜੀਆਂ ਇਹ ਰਸਮੀ ਕਾਰਵਾਈਆਂ ਹੋ ਰਹੀਆਂ ਨੇ ਰਾਜਨੀਤੀ ਦੀਆਂ ਘੁੰਮਣ ਘੇਰੀਆਂ ਨੇ, ਮੈਂ ਇਹਦੇ ਤੋਂ ਮੁਕਤੀ ਚਾਹੁੰਦਾ।
ਆਖਿਰ ਕਦ ਤੱਕ ਜਾਰੀ ਰਹੇਗੀ?
ਦੇਖੋ, ਸਾਡੀ ਤਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਨੂੰ ਆਦੇਸ਼ ਆ, ਪਰਿਵਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਨੇ ਜਿਹੜਾ ਆਦੇਸ਼ ਤੇ ਅਪੀਲ ਕੀਤੀ ਆ, ਪਰਿਵਾਰ ਦੀ ਬਹੁਤ ਹੀ ਸਤਿਕਾਰ ਨਾਲ ਬੇਨਤੀ ਆ ਸਿੰਘ ਸਾਹਿਬ ਜੀ ਨੂੰ ਕਿ ਸਿੰਘ ਸਾਹਿਬ ਜੀ 28 ਸਾਲ ਜੇਲ੍ਹ 'ਚ ਰਹਿਣ ਤੋਂ ਬਾਅਦ ਵੀ ਜੇਕਰ ਭੁੱਖ ਹੜਤਾਲ ਰੱਖਣੀ ਪੈਂਦੀ ਹੈ ਤਾਂ ਸਾਡੀ ਕੌਮ ਦੀ ਤਰਾਸਦੀ ਆ। ਸਿੰਘ ਸਾਹਿਬ ਜੀ ਖੁਦ ਅਗਵਾਈ ਕਰਨ, ਰਹਿਨੁਮਾ ਨੇ ਕੌਮ ਦੇ, ਸਾਰੀ ਕੌਮ ਉਹਨਾਂ ਵੱਲ ਦੇਖਦੀ ਹੈ ਤੇ ਸਾਡਾ ਤਾਂ ਇਹੀ ਬੇਨਤੀ ਹੈ ਕਿ ਇਸ ਮੁੱਦੇ ਦਾ ਹੱਲ ਕਰਨ।
Subscribe to One India channel and never miss an update.